8 ਮਾਰਚ ਅੰਤਰਰਾਸ਼ਟਰੀ ਮਹਿਲਾ ਦਿਵਸ ਵਜੋਂ ਮਨਾਇਆ ਜਾਂਦਾ। ਅੱਜ ਸਮਾਜ ਵਿੱਚ ਮਹਿਲਾਵਾਂ ਪ੍ਰਤੀ ਫੈਲ ਰਹੀਆਂ ਬੁਰਾਈਆਂ ਨੂੰ ਸਵੈ ਸ਼ਕਤੀਮਾਨ ਹੋਣ ਦੇ ਨਾਲ-ਨਾਲ ਲਾਮਬੰਦ ਹੋ ਕੇ ਹੀ ਸਮਾਜ ਵਿੱਚ ਸੁਧਾਰ ਕੀਤਾ ਜਾ ਸਕਦਾ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਮੋਗਾ ਦੇ ਫਰੀਡਮ ਫਾਈਟਰਸ ਭਵਨ ਮੋਗਾ ਵਿਖੇ ਅੰਤਰਰਾਸ਼ਟਰੀ ਮਹਿਲਾ ਦਿਵਸ ਵਜੋਂ ਕਰਵਾਏ ਗਏ ਸਮਾਗਮ ਦੌਰਾਨ ਬੀਬੀ ਬੇਅੰਤ ਕੌਰ ਨੇ ਕੀਤਾ।
ਸਭ ਤੋਂ ਪਹਿਲਾਂ ਮੈਂ ਅੱਜ ਅੰਤਰਰਾਸ਼ਟਰੀ ਦਿਵਸ ਦੇ ਮੌਕੇ ਤੇ ਸਾਰੀਆਂ ਔਰਤਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਕਿ ਅੱਜ ਅਸੀਂ ਇਸ ਮੁਕਾਮ ਤੇ ਪਹੁੰਚ ਚੁੱਕੇ ਹਾਂ ਕਿ ਅਸੀਂ ਔਰਤਾਂ ਦੇ ਲਈ ਇੱਕ ਦਿਵਸ ਮਨਾਉਣ ਦੇ ਲਈ ਅਸੀਂ ਇਸ ਚੀਜ਼ ਨੂੰ ਆਰਗੇਨਾਈਜੇਸ਼ਨ 'ਚ ਕਰਦੇ ਹਾਂ। ਅੱਜ ਅਸੀਂ ਇਸ ਮੌਕੇ ਤੇ ਵੀ ਇੱਥੇ ਜਿਹੜੇ ਆਰਗੇਨਾਈਜੇਸ਼ਨ ਨੇ, ਪੰਜਾਬੀ ਸਾਹਿਤ ਅਕੈਡਮੀ ਨੇ ਜਿਹੜਾ ਔਰਤ ਦਿਵਸ ਦੇ ਮੌਕੇ ਦੇ ਉੱਤੇ ਇੱਕ ਭਾਸ਼ਣ ਦੇਣ ਲਈ ਬੁਲਾਇਆ ਹੈ ਜਾਂ ਕੀਤਾ ਹੈ, ਉਸ ਲਈ ਇੱਥੋਂ ਇਹ ਜ਼ਾਹਿਰ ਹੁੰਦਾ ਕਿ ਅੱਜ ਵੀ ਕਈ ਜਿਹੜੀਆਂ ਉਹਨਾਂ ਨੇ ਸਟੋਰੀਜ਼ ਦੱਸੀਆਂ ਜਾਂ ਉਹਨਾਂ ਬਾਰੇ ਦੱਸਿਆ, ਅੱਜ ਵੀ ਕਈ ਇਲਾਕੇ ਜਾਂ ਇਹੋ ਜਿਹੇ ਸ਼ਹਿਰ ਹੈਗੇ ਨੇ ਜਿੱਥੇ ਔਰਤਾਂ ਨੂੰ ਪੜ੍ਹਾਈ ਦੇ ਲਈ ਤਾਂ ਅੱਗੇ ਕਰ ਦਿੱਤਾ ਜਾਂਦਾ, ਪਰ ਫਿਰ ਵੀ ਕਈ ਉਹਨਾਂ ਦੀਆਂ ਮਜਬੂਰੀਆਂ ਕਾਰਨ, ਪਰਿਵਾਰਾਂ ਦੀਆਂ ਜਿਹੜੀਆਂ ਰੋਕਾਂ ਦੇ ਕਾਰਨ ਹਜੇ ਵੀ ਉਹ ਆਪਣੀ ਤਰ੍ਹਾਂ ਨਾਲ ਪੂਰੀ ਤਰ੍ਹਾਂ ਸਸ਼ਕਤੀਕਰਨ ਦੇ ਵਿੱਚ ਨਹੀਂ ਆ ਪਾਈ। ਹਾਂਜੀ, ਜਿਨ੍ਹਾਂ ਦੇ ਕਈਆਂ ਦੇ ਮਤਲਬ ਮੰਨ ਲਓ ਜਿਵੇਂ ਕਈ ਕਈ ਔਰਤਾਂ ਘਰਾਂ 'ਚ ਕੰਮ ਕਰ ਰਹੀਆਂ ਨੇ, ਉਹ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਰਹੀਆਂ, ਜਾਂ ਜਿਨ੍ਹਾਂ ਦੇ ਪਾਰਟਨਰ ਜਾਂ ਜਿਨ੍ਹਾਂ ਦੇ ਹਮਸਫਰ ਜਿਹੜੇ ਹੈਗੇ ਨੇ, ਉਹ ਉਹਨਾਂ ਦੀ ਪੂਰੀ ਤਰ੍ਹਾਂ ਨਾਲ ਇਕਨੋਮਿਕਲੀ ਜਾਂ ਆਰਥਿਕ ਸਾਂਝ ਨਹੀਂ ਪਾ ਰਹੇ ਜਾਂ ਡਰਿੰਕ ਕਰਦੇ ਨੇ ਜਾਂ ਉਹਨਾਂ ਦੇ ਬੱਚੇ ਨਹੀਂ ਪੜ੍ਹਾ ਪਾ ਰਹੇ, ਉਹਨਾਂ ਨੂੰ ਹੀ ਅਸੀਂ ਮਤਲਬ ਕੁਛ ਨਾ ਕੁਛ ਮਾਇਕ ਸਹਾਇਤਾ ਜਿਹੜੀ ਉਹਨਾਂ ਨੂੰ ਦਿੱਤੀ ਜਾਂਦੀ।
ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਵੂਮਨਸ ਡੇ, ਸਾਰੀ ਲੇਡੀਜ਼ ਨੂੰ, ਠੀਕ ਹੈ। ਬਸ ਇਹੀ ਮੀਟਿੰਗ ਹੈ ਕਿ ਜੋ ਸਟੇਜ 'ਤੇ ਨੀਲਮ ਕਪੂਰ ਮੈਮ ਬੋਲ ਰਹੇ ਨੇ, ਅਸੀਂ ਉਹਨਾਂ ਨੇ ਇੰਨੀਆਂ ਅੱਛੀਆਂ ਆਪਣੀਆਂ ਲਾਈਫ ਦੀਆਂ ਗੱਲਾਂ ਸੁਣਾਈ ਕਿ ਅਸੀਂ ਇੰਨੇ ਇੰਸਪਾਇਰ ਹੋ ਗਏ ਕਿ ਅਸੀਂ ਵੀ ਹੁਣ ਚਾਹੁੰਦੇ ਕਿ ਅਸੀਂ ਵੀ ਅੱਗੇ ਕੁਝ ਕਰੀਏ, ਜਾਂ ਜਿਵੇਂ ਮੇਰੀ ਫਰੈਂਡ ਨੇ ਕਿਹਾ ਕਿ ਅੱਗੇ ਜਾ ਕੇ ਅਸੀਂ ਕਿਸੇ ਦੀ ਹੈਲਪ ਕਰੀਏ। ਫੋਰ ਐਗਜ਼ਾਮਪਲ, ਜਿਵੇਂ ਮੈਂ ਟਿਊਸ਼ਨ ਸੈਂਟਰ ਹੈ ਮੇਰਾ, ਤੇ ਮੇਰੇ ਕਈ ਬੱਚੇ ਅਫੋਰਡ ਨਹੀਂ ਕਰ ਪਾਉਂਦੇ ਹੈਗੇ, ਉਹਨਾਂ ਦੇ ਜਿਵੇਂ ਕਈਆਂ ਦੇ ਬੱਚੇ ਪੇਰੈਂਟਸ ਮਤਲਬ ਕਿ ਡਿਵੋਰਸਿਸ ਨੇ, ਤੇ ਮੈਂ ਉਹਨਾਂ ਬੱਚਿਆਂ ਦੀ ਹੈਲਪ ਉਹਨਾਂ ਨੂੰ ਫ੍ਰੀ ਆਫ ਕਾਸਟ ਕਰਦੀ ਹਾਂ। ਮੈਂ ਉਹਨਾਂ ਤੋਂ ਕੋਈ ਫੀਸ ਨਹੀਂ ਲੈਂਦੀ ਹੈਗੀ। ਲਾਈਫ ਟਾਈਮ ਲਈ ਮੇਰੇ ਕੋਲ ਜਿਹੜਾ ਬੱਚਾ ਵੀ ਆਉਂਦਾ, ਉਹ ਮੈਨੂੰ ਜਿੱਦਾਂ ਦਾ ਵੀ ਲੱਗਦਾ, ਮੈਂ ਉੱਦਾਂ ਹੀ ਮਤਲਬ ਕਿ ਉਹਨਾਂ ਕੋਲ ਫੀਸ ਲੈਂਦੀ ਹਾਂ। ਜੋ ਜਿੰਨੀ ਫੀਸ ਦਿੰਦੇ ਨੇ, ਮੈਂ ਉਨਾ ਹੀ ਕਹਿੰਦੀ। ਮੈਂ ਨਹੀਂ ਕਹਿੰਦੀ ਕਿ ਉਹ ਵੱਧ ਦੇਣ ਜਾਂ ਘੱਟ ਦੇਣ। ਮੈਂ ਜਿੱਦਾਂ ਮੇਰੇ ਕੋਲ ਜਿੰਨੀ ਕੁ ਹੈਲਪ ਹੁੰਦੀ ਹੈ, ਜਿੰਨੀ ਕੁ ਸੋਸ਼ਲ ਹੈਲਪ ਹੁੰਦੀ, ਮੈਂ ਉਨੀ ਕੁ ਕਰ ਪਾਉਂਦੀ ਹਾਂ। ਬਸ ਇਹੀ ਕਿ ਆਪਣੇ ਪੈਰਾਂ 'ਤੇ ਸਟੈਂਡ ਰਹਿਣ, ਕਦੀ ਵੀ ਕਿਸੇ ਤੋਂ ਡਰ ਕੇ ਨਾ ਰਹਿਣ, ਕਿ ਜੋ ਵੀ ਹੈ ਉਹ ਕਰਕੇ ਦਿਖਾਣ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਕਿ ਮੁੰਡਿਆਂ ਨਾਲੋਂ ਕੁੜੀਆਂ ਵੱਧ ਅੱਗੇ ਹੈਗੀਆਂ ਨੇ, ਸਟੱਡੀ ਵੇਲੇ ਵੀ, ਸਪੋਰਟਸ ਵੱਲੋਂ ਵੀ, ਜਿੱਥੋਂ ਵੀ ਆਪਾਂ ਹਰ ਪਾਸਿਓਂ ਕਹਿ ਲਈਏ ਕਿ ਕੁੜੀਆਂ ਅੱਗੇ ਵੱਧ ਨੇ। ਬਸ ਕਿ ਕਿਸੇ ਕੋਲ ਡਰ ਕੇ ਰਹਿਣ ਦੀ ਲੋੜ ਨਹੀਂ ਹੈਗੀ, ਜੋ ਵੀ ਹੈ। ਨਹੀਂ, ਅਸੀਂ ਜਿਵੇਂ ਹੁਣ ਕੋਈ ਫੋਰ ਐਗਜ਼ਾਮਪਲ ਕੋਈ ਦੀਦੀ ਹੁਣ ਜਿਵੇਂ ਦੋ ਮੈਰਿਡ ਨੇ ਗਰਲਸ ਸਾਡੇ ਕਲਾਸ ਦੇ ਵਿੱਚ ਨਹੀਂ ਆ ਪਾਉਂਦੀਆਂ, ਅਸੀਂ ਉਹਨਾਂ ਨੂੰ ਰੋਜ਼ ਦਾ ਕੰਮ ਦੇ ਦਿੰਦੇ ਹਾਂ ਕਿ ਦੀਦੀ ਅੱਜ ਇਹ ਮੈਮ ਨੇ ਕਿਹਾ ਵਾ, ਤੁਸੀਂ ਆਹ ਕਰਕੇ ਆਉਣਾ। ਮਤਲਬ ਕਿ ਰੋਜ਼ ਆਪਣਾ ਮੈਸੇਜ, ਜੋ ਵੀ ਇੱਕ ਬੱਚਾ ਨਹੀਂ ਆਉਂਦਾ, ਅਸੀਂ ਉਹਦਾ ਮੈਸੇਜ ਉਦੋਂ ਤੱਕ ਪਹੁੰਚਾ ਦਿੰਦੇ ਕਿ ਬਈ ਜੇ ਤੂੰ ਕੱਲ੍ਹ ਆਏਗਾ ਤੇ ਇਹ ਕੰਮ ਪ੍ਰਪੇਅਰ ਕਰਕੇ ਆਈਂ।
ਹੈ ਨਾ, ਉਹਨਾਂ ਦੀ ਗੱਲਾਂ ਸੁਣ ਕੇ ਕਾਫੀ ਅਸੀਂ ਇੰਸਪਾਇਰ ਹੋ ਰਹੇ ਹਾਂ, ਠੀਕ ਹੈ। ਉਹਨਾਂ ਸਾਨੂੰ ਬਹੁਤ ਜ਼ਿਆਦਾ ਮਿਲਦੀ ਪਈ ਹੈ ਕਿ ਹਾਂ, ਅਸੀਂ ਵੀ ਅੱਗੇ ਕੁਛ ਕਰੀਏ ਆਪਣੇ ਲਈ, ਤਾਂ ਕਿ ਅਸੀਂ ਵੀ ਕਿਸੇ ਆਪਣੇ ਸਟੈਂਡ ਹੋਈਏ ਆਪਣੇ ਪੈਰਾਂ 'ਤੇ। ਅਤੇ ਜੋ ਵੀ ਟੀਚਰਸ ਮੈਮ ਨੇ, ਹੈ ਨਾ, ਉਹਨਾਂ ਦੀ ਗੱਲਾਂ 'ਤੇ ਸਾਨੂੰ ਇੰਨਾ ਹੋ ਰਿਹਾ ਕਿ ਅਸੀਂ ਵੀ ਕਿਸੇ ਦੀ ਗਾਹਾਂ ਜਾ ਕੇ ਹੈਲਪ ਕਰੀਏ, ਤਾਂ ਕਿ ਉਹਨਾਂ ਦੀ ਜਿੱਦਾਂ ਅਸੀਂ ਐਜੂਕੇਸ਼ਨ ਪਾ ਰਹੇ ਹਾਂ, ਤਾਂ ਕਿ ਉਹ ਵੀ ਅੱਗੇ ਜਾ ਕੇ ਆਪਣੀ ਐਜੂਕੇਸ਼ਨ ਕਰਨ, ਤਾਂ ਕਿ ਉਹ ਵੀ ਆਪਣੇ ਪੈਰਾਂ 'ਤੇ ਸਟੈਂਡ ਹੋਣ।
ਤੁਹਾਡਾ ਕੀ ਡ੍ਰੀਮ ਕੀ ਹੈ, ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੈਂ ਟੀਚਰ ਬਣਨਾ ਚਾਹੁੰਦੀ ਹਾਂ।
ਟੀਚਰ ਬਣਨਾ ਚਾਹੁੰਦੇ ਹੋ?
ਹਾਂਜੀ।
ਤੇ ਕਿਸ ਤਰ੍ਹਾਂ ਹੈਲਪ ਕਰੋਗੇ ਲੋਕਾਂ ਦੀ ਤੁਸੀਂ?
ਜਿਵੇਂ ਹੁਣ ਦੇਖੋ, ਗਰੀਬ ਸਟੂਡੈਂਟ ਹੁੰਦੇ ਨੇ, ਹੈ ਨਾ, ਉਹਨਾਂ ਕੋਲ ਆਪਣੇ ਖਰਚੇ ਲਈ ਜਾਂ ਸਕੂਲ ਜਾਣ ਲਈ ਉਹਨਾਂ ਕੋਲ ਫੀਸ ਵਗੈਰਾ ਨਹੀਂ ਹੁੰਦੀ, ਤਾਂ ਉਹਨਾਂ ਨੂੰ ਘਰੇ ਟਿਊਸ਼ਨਸ ਪੜ੍ਹਾ ਕੇ ਫਰੀ ਦੇ ਵਿੱਚ, ਤਾਂ ਕਿ ਉਹ ਅੱਗੇ ਆਪਣਾ ਪੜ੍ਹ ਸਕਣ।
ਅੱਛਾ, ਪੜ੍ਹ ਸਕਣ।
SMZ Punjab ਦੇ ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।